ਨੀ ਤੂੰ ਪੜੀ ਲੰਡਨ ਤੋਂ ਤੇ ਮੇਰੀ ਪਿੰਡੋਂ ਸਰਕਾਰੀ ਚ ਪੜਾਈ ਡ੍ਰੀਮ ਤੇਰੇ ਉੱਚਿਆ ਗੋਰੀਏ ਜਿਵੇਂ ਭੈਣੀ ਵਾਲੀ ਖਾਣ ਦੀ ਛਾਈ
ਹਿਮਾਚਲ ਗਿਆ ਹੋਇਆ
ਉਹ ਕਿਵੇਂ ਕਰਦਾ ਹੁੰਦਾ?
ਥੋੜਾ ਜਿਹਾ ਉੱਤੇ ਚੱਲਦੇ ਸਵੇਰ ਦਾ ਐ ਕਰਦੀ ਕਿਹੜੇ ਪੇਜ ਤੇ ਮੈਂਸ਼ਨ ਠੀਕ ਹੈ ਇਹਨਾਂ ਕਰ ਦਾਂਗੇ ਭੁਗਤ ਕੇ ਆਉਣਾ ਹੁੰਦੇ ਆ ਕਰ ਵਾਲਾ
ਆ ਕਿਵੇਂ ਕਰਦਾ ਹੁੰਦਾ?
ਰਮੇਸ਼ ਮੈਂ ਨਾ ਬਾਈ ਮੈਂ ਗੁਜਰਾ ਪਿੰਡ
ਉਹਦੇ ਵਾਲੇ ਤੇ ਕਰ- ਉਹ ਜਿਹੜਾ ਫੈਨ ਪੇਜ ਚੱਲਦਾ ਉਹਦੇ ਵਾਲੇ ਤੇ
ਕੀ ਤੂੰ ਕਹਿੰਦਾ ਤੀ?
ਕਹਿੰਦਾ ਦੇਖ ਕਿਸੇ ਨੂੰ ਆਏ ਤੈਨੂੰ ਹਰੇ ਬਾਈ ਦਿਖਾਈ ਇੱਧਰ
ਤੇ ਕਰਵਾ
ਕੀ ਕੀ ਟਿਊਸ਼ਨ ਦੇਣ ਲੱਗੇ ਹੁਣ ਤੂੰ?
ਮੈਂ ਹਰ ਇੱਕ ਕੁੜੀ ਤੇ ਮੁੰਡੇ ਨੂੰ ਲਵ ਕਰਨਾ ਪਿਆਰ ਕਰਨਾ ਇੱਜ਼ਤ ਕਰਨਾ ਤੇ ਸਾਰੀਆਂ ਕੁਛ ਆਪਾਂ
ਠੀਕ ਹੈ ਲਾਵਾਰਸ ਦਾ ਮਸੀਹਾ ਬਣੇਗਾ।
ਯਾ ਯਾ
ਇੱਜ਼ਤ ਵੀ ਬਹੁਤ ਕਰਦਾ ਕੁੜੀ
ਠੀਕ ਹੈ ਇਹ- ਇਹਨੂੰ ਕੀ ਗੁਣ ਦੱਸਿਆ ਦੱਸਿਆ ਉਹ?
ਇਹਨੂੰ ਮੈਂ ਵੀ ਐਂ ਰਮੇਸ਼ ਬਣ ਜਾ ਕਰ ਜਦੋਂ ਕੁੜੀ ਆਉਂਦੀ ਹੈ
ਠੀਕ ਹੈ ਉਹ ਕੀ ਮਤਲਬ?
ਐਂ ਕਰਦਾ ਹੁੰਦਾ ਰਮੇਸ਼।
ਉਹ ਫਿਰ ਐਂ ਕਰੋ ਇੱਕ ਸੀਨ ਨਾ ਇਹ ਰਹਿ ਗਿਆ ਇੱਕ ਘਰਾਟ ਵਾਲਾ ਹੋ ਜੂ ਆਪਣਾ ਤਾਂ ਦੋ ਸੀਨ ਨਹੀਂ
ਦੋ ਸੀਨ ਨੇ ਆਪਣੇ ਦੋ ਤੇ ਤਿੰਨ ਸੀਨ ਨੇ।
ਕਿਉਂ?
ਇੱਕ ਉਹ ਹੋਰ ਵੀ ਕਰਾਂਗੇ ਜਿਹੜਾ ਜਿਹੜਾ ਲਾਸਟ ਤੇ ਆ ਧਰਨ ਤੋਂ ਜਾਵਾਂਗੇ।
ਕਿਹੜਾ ਅੱਜ ਨਹੀਂ ਕਰਦੇ।
ਹੋਰ ਕਦੋਂ ਕਰਾਂਗੇ
ਓਏ ਅੱਜ ਤਾਂ ਨਹੀਂ ਕਰਦੇ ਉਹ ਧਰਨ ਵਾਲਾ ਜਾਂ ਟੂਣਾ ਜਾਂ ਧਰਨੇ ਵਾਲਾ।
ਟੂਣੇ ਵਾਲਾ ਜੇ ਦੇਖ ਲਾਂਗੇ ਟਾਈਮ
ਅੱਜ ਕਰ ਲਾਂਗੇ।
ਓਏ ਵੱਡੀ ਬਣੂ ਇਹ ਵੀ ਬਣਾਉਣਗੇ ਵਿੱਚ।
ਨਾ ਨਾ ਅਸੀਂ ਤਾਂ ਛੋਟੇ ਸੀਨ ਰੱਖਾਂਗੇ ਪਹਿਲਾਂ ਛੋਟੇ ਰੱਖਾਂਗੇ ਸੀਨ ਦੋ ਸੀਨ ਹੀ ਨੇ ਇਹ ਤੋਂ ਬਾਅਦ ਇੱਕ ਟੂਣੇ ਵਾਲਾ ਕਰ ਲਾਂਗੇ ਤੁਹਾਡਾ ਇੱਕ ਘਰਾਟ ਕਰ ਲਾਂਗੇ।
ਇਹ ਕਿੰਨੀ ਇਹ ਕਿੰਨੇ ਮਿੰਟ ਤੱਕ ਹੈ ਇਹ? ਕਰਾੜ ਵਾਲਾ ਬਹੁਤ ਸੋਹਣਾ ਆ ਕਿੰਨੇ ਮਿੰਟ ਦਾ?
ਇਹ ਤਾਂ ਹੋਊ ਪੰਜ ਮਿੰਟ ਮਿੰਟ ਦਾ ਗਿਆ ਹਾਂ ਆ ਜਦੋਂ ਖੜੇ ਹੋਏ ਬੜਾ ਵਧੀਆ ਰਿਹਾ
ਠੀਕ ਸੀਗਾ ਇਹ? ਨਹੀਂ ਉਹ ਵੀ ਵਧੀਆ ਸੀ ਹਲੋ।
ਹਾਂ ਉਹ ਵੀ ਠੀਕ ਨੇ ਯਾਰ।
ਹਲੋ ਪਈ ਗੇਮ
ਨਾ ਉਹ ਐ ਆ ਵੀ ਇਹ ਚ ਐਕਟੀਵਿਟੀ ਹੈ। ਆ ਕੋਲੇ ਦੇ ਵਾਲੇ
ਫਿਰ ਉਹ 'ਚ ਤਾਂ ਨਹੀਂ ਹੋ ਸਕਦੀ ਐਕਟੀਵਿਟੀ
ਮੈਂ ਵੀ ਕਿੱਧਰ ਗਿਆ
ਕਾਹਨੂੰ ਉੱਤੇ ਵਾਲਾ ਮੈਨੂੰ ਕਹੀ ਗਿਆ ਗੁੱਗੂ ਗੁੱਗੂ ਮੈਂ ਇਹਨੂੰ ਮੈਂ ਮਾਰ ਦੂੰ ਕਦੇ ਆ ਰਗੜਤਾ ਆ ਰਗੜਤਾ ਗਿੱਲਾ ਕਰਤਾ।
ਵਾਇਰਲ ਹੋ ਗਈ ਰੀਲ ਐ ਕਰਦਾ ਹੁੰਦਾ ਵਾ ਇਹ ਗੱਲਾਂ। ਗਿੱਲਾ ਕਰਦਾ
ਟੋਟਾ ਕੱਢ ਲੈਣੇ ਨੇ ਉਹ ਆਲੂ ਮੁੰਡਾ।
ਸ਼ਰਮ ਕਰ ਲੋ ਸਾਲੇ ਇੱਕ ਦੂਜੇ ਦੀ ਭੇਤ ਖੋਲੀ ਜਾਂਦੇ
ਐ ਤਾਂ ਸਾਡੇ ਤਾਂ ਦਿਲ ਹੀ ਟੁੱਟ ਗਏ ਆੜ ਮਾਲ ਹੀ ਖਤਮ ਸੀ
ਬੋਲਣ ਲੱਗਿਆ ਪਹਿਲਾਂ
ਕਿਹੜੇ ਆਹ?
ਹੈ ਮੈਂ ਮੇਰੇ ਤੋਂ ਪਹਿਲਾਂ ਤਾਂ ਉਹ ਲੱਗਿਆ ਹੈ ਓਏ ਇੰਡੀਆ ਵਾਲਿਆ ਫਰਕ ਪੈ ਗਿਆ।
ਹੋਰ ਜਿਵੇਂ ਕਰਦੇ ਨੇ ਹਾਂ
ਮੈਂ ਸ਼ਰਮ ਕਰ ਲੋ ਇੱਕ ਦੂਜੇ ਦੇ ਭੇਤ ਖੋਲੀ ਜਾਂਦੇ ਆ ਇਹ ਆਪਣੇ ਘਰ ਦੀ ਖੋਲੀ ਜਾਂਦਾ ਲੋਕਾਂ ਦੇ ਘੱਟ ਖੋਲਦਾ ਇਹ।
ਇਹ ਤਾਂ ਆਪਦੀ ਖੋਲੀ ਜਾਂਦਾ ਉਹ ਤਾਂ ਕੋਈ ਨਹੀਂ ਖੋਲਦਾ ਇਹ ਤਾਂ ਆਪਦੀ ਖੋਲ ਦਿੰਦਾ
ਕਿਵੇਂ?
ਭਾਵੇਂ ਦੀ ਸੱਚ ਗੱਲ ਜਾਂਦੀ ਆ ਆਪਾਂ ਕਿਹਾ ਸੀ ਕਹਿੰਦਾ ਬਠਿੰਡੇ ਬੰਬ ਡੇਗਾਂਗੇ ਸਾਲਾ ਉਹ ਬਠਿੰਡੇ ਬੰਬ ਡਿੱਗਿਆ ਸੱਚੀ।
ਉਹ ਹਾਂ ਓਏ ਉਦਣ ਹਨਾ।
ਹੋਰ ਆ ਇੱਕ ਇੱਕ ਪਤਾ ਨਹੀਂ ਸੱਚੀ ਬਠਿੰਡੇ ਤੋਂ ਕਿਉਂ ਕਹਿੰਦਾ ਹਾਂ ਬਾਈ ਮੈਨੂੰ ਵੀ ਬਣਾ ਕੇ ਦੇ ਇੱਕ ਮੈਂ ਵੀ ਡੇਗ ਕੇ ਆਉਣਾ ਬੰਬ
ਕਿਹੜਾ ਤੁਹਾਡੀ ਮੈਂ ਦਾ ਵੀ ਕਹਿੰਦਾ ਸੀ। ਹਾਂ ਕਿਸੇ ਨੇ ਕਮੈਂਟ 'ਚ ਲਿਖਿਆ ਪਿਆ ਕਹਿੰਦਾ ਬਈ ਕਹਿੰਦਾ ਸਾਨੂੰ ਵੀ ਦੇ ਦੋ ਅਸੀਂ ਵੀ ਛੱਟਣਾ
ਹਾਂ ਕਹਿੰਦਾ ਮੇਰਾ ਵੀ ਬਠਿੰਡੇ ਵਾਲੇ ਪਾਸੇ ਦੀ ਆ ਕਹਿੰਦਾ ਉਧਰ ਲਈ
ਉਧਰਲੇ ਏਰੀਆ ਫੇਮਸ ਹੈ। ਤਾਂ ਡਨ ਹੋ ਗਿਆ ਫਿਰ। ਸਿਰਾ ਕਰਾ ਓਕੇ ਕੰਮ ਪੱਕਾ।
ਤੂੰ ਅੱਗੇ ਕੀ ਕਹਿੰਦਾ
ਅੱਗੇ ਨਹੀਂ ਯਾਰ
ਤੇਰੇ ਉੱਤੇ ਲਾਲੀ ਆ ਮਨਾਲੀ ਜਹੀ ਲੱਗਦੀ।
ਢਿੱਡ ਕਿਵੇਂ ਵਧਾ ਗਿਆ ਜੱਸੇ?
ਨਹੀਂ ਝਾਂਜਰ ਬਣਾ
ਨਹੀਂ
ਇਹਨੇ ਕਾ- ਖਾਸੇ ਸਮੇਂ ਤੋਂ ਜਿੰਮ ਨਹੀਂ ਲਾਇਆ ਹੁਣ। ਜਿੰਮ ਹੀ ਪਿਆ ਜਿੰਮ ਵਾਲਾ ਕਮਰਾ ਹੀ ਨਹੀਂ ਖੋਲਿਆ ਇਹਨੇ।
ਐ ਕਹਿੰਦਾ ਹੁੰਦਾ ਓਏ ਝਾਂਜਰ ਬਣਾਦਾ ਅੱਡੀ ਖਾਲੀ ਜਿਹੀ ਲੱਗਦੀ। ਝਾਂਜਰ ਬਣਾਦਾ ਅੱਡੀ ਖਾਲੀ ਜਿਹੀ ਸਾਰੀ ਰਾਤ ਸੁਣਦਾ ਰਹਾ ਮੈਂ ਸੱਚੀ ਬੈਠ ਕੇ।
ਦੇ ਲੈ ਤੂੰ ਵੀ ਉੱਥੇ ਸ਼ੰਕਾ ਇਹ
ਤੂੰ ਨੁਸਰਤ ਦੀ ਕਬਾਲੀ ਜਿਹੀ ਲੱਗਦੀ।
ਆਓ ਜੀ ਮਾੜਾ ਸਾਹਮਣੇ ਆ ਮਾੜਾ
ਇਹਨੂੰ ਮੈਂ ਕਿਹਾ
ਝਾਂਜਰਾਂ ਉਡਾਈਆਂ ਕਬੂਤਰੀ ਵੱਲੋਂ
ਕੈਮਰੇ ਸਾਹਮਣੇ ਆਓ
ਹੈ ਇਹ ਦੱਸ ਇਹਨੂੰ ਮੈਂ ਕਿਹਾ ਮੈਂ ਜਿਹੜਾ ਉਹ ਫੁੱਟਬਾਲ ਵਾਲਾ ਸੀਨ ਜਾਂ ਨਹੀਂ ਚੱਲ ਰਿਹਾ ਵਾਇਰਲ ਹੋ ਰਹੀ ਹੈ। ਮੈਂ ਕਿਹਾ ਜੀ ਤੈਨੂੰ ਪ੍ਰਪੋਜ਼ ਕਰ ਦਿੰਦੀ ਮੈਂ ਕਿਹਾ ਜੇ ਤੈਨੂੰ ਪ੍ਰਪੋਜ਼ ਕਰ ਦਿੰਦੀ ਉਹ ਤੇਰਾ ਕੀ ਬਣਦਾ?
ਇਹ ਮੱਥਾ ਟੇਕਣਾ ਜੀ ਪਹਿਲਾਂ ਜੀ।
ਜਵਾਬ ਦਿੰਦੇ ਉਸਤਾਦ।
ਲੋਇਲ ਦਾ ਦੇਖ ਲਓ।
ਬਈ ਆਪਾਂ ਤਾਂ ਜਿਹਦੇ ਵਾਸਤੇ ਲਾਇਲ ਸੀ ਹੈਗੇ ਸੀ ਅਗਲੀ ਨਹੀਂ ਰਹੀ ਆਪਾਂ ਕੀ ਕਰ ਸਕਦੇ
ਨਾ ਇੱਕ ਗੱਲ ਹੋਰ ਵੀ ਹੈ ਇਹ ਕਹਿੰਦਾ ਜੇ ਮੈਂ ਕੁੜੀ ਦੇਖ ਲੱਖਾਂ 'ਚ ਖੁਰਕ ਹੋਣ ਲੱਗ ਜਾਂਦੀ
ਹਾਏ ਹਾਏ
ਅਗਲੀ ਨੇ ਸਟੈਂਡ
ਹੈ ਕਹਿੰਦਾ
ਹਾਂ ਉਹ
ਛੱਡਤਾ ਆਪਾਂ ਕੀ ਕਹਿ ਸਕਦੇ
ਆਟੋਮੈਟਿਕ
ਸੁਣ ਉੱਥੇ ਜਾ ਕੇ ਸੁਣ ਤੂੰ ਗੱਲਾਂ ਦੀਆਂ ਹਾਂ।
ਕਿਵੇਂ
ਆਹ ਬੰਦਾ ਜਿਹੜਾ ਇਹ ਕਹਿੰਦਾ ਬਈ ਜੇ ਮੈਂ ਕਈ ਵਾਰ ਕੋਈ ਕੁੜੀ ਵੈਸੇ ਵੀ ਦੇਖ ਲਾਂ ਹਨਾ ਕਹਿੰਦਾ ਵੀ ਜਾਂ ਤਾਂ ਮੇਰੀ ਅੱਖਾਂ 'ਚ ਖੁਰਕ ਹੋਣ ਲੱਗ ਜਾਂਦੀ ਹੈ ਜਾਂ ਕਹਿੰਦਾ ਵੀ ਮੈਨੂੰ ਐ ਫੀਲ ਹੁੰਦਾ ਵੀ ਮੈਂ ਪਰਾਂ ਮੂੰਹ ਕਰ ਲਾਂ ਜਾਂ ਨੀਵੀਂ ਪਾ ਲਾਂ ਇਹੋ ਜਿਹਾ ਬੰਦਾ ਪਹਿਲਾਂ ਦੇਖਿਆ ਯਾਰ ਮੈਂ ਅੱਜ ਕੱਲ ਦੇ ਜ਼ਮਾਨੇ 'ਚ।
ਹਾਂ ਹਾਂ ਠੀਕ ਹੈ ਉਹ ਕਹਿ ਕਹਿ ਤਾਂ ਰਿਹਾ।
ਹੂੰ, ਉਹ ਤੇ ਵੀ ਅਸਰ ਹੋ ਰਿਹਾ ਥੋੜਾ ਥੋੜਾ ਹੁਣ ਉਹ ਵੀ ਸੁਧਾਰ ਚ ਆ ਬਾਈ ਵੈਸੇ ਪਹਿਲਾਂ ਵੀ ਨਹੀਂ ਮਾੜਾ ਸੀ ਬਾਹਲਾ ਜ਼ਿਆਦਾ ਘੈਂਟ ਹੈ ਯਾਰ।
ਇਹ ਵੀ ਬਹੁਤ ਇਹ ਬਈ ਬਹੁਤ ਜ਼ਿਆਦਾ ਲਾਇਲ ਆ ਬੰਦਾ ਯਾਰ। ਜੇ ਇਹਦੀ ਬਣ ਗਈ ਨਾ ਜ਼ਿੰਦਗੀ 'ਚ ਕੋਈ ਵੀ।
ਬਈ ਇਹਨੂੰ ਪਰਸੋਂ ਕੋਈ ਕੁੜੀ ਰਸਤਾ ਪੁੱਛਣ ਲੱਗ ਗਈ ਇਹ ਮੋਟਰਸਾਈਕਲ ਤੇ ਆਵੇ ਬਈ ਹਨਾ।
ਬਹੁਤ ਖੁਸ਼ ਰਹੂਗੀ ਉਹ। ਹੈ ਹੂੰ
ਇਹਨੇ ਨੀਵੀਂ ਪਾ ਕੇ ਰਸਤਾ ਦੱਸਿਆ ਉਹ ਕਹਿੰਦੀ ਵੀਰੇ ਕੀ ਗੱਲ ਆ ਕਹਿੰਦਾ ਵੀ ਮੈਨੂੰ ਅੱਖਾਂ 'ਚ ਅੱਖਾਂ ਨਹੀਂ ਮੈਂ
ਹੂੰ ਕਹਿੰਦਾ ਭੈਣੇ ਲਾ ਤੁਸੀਂ ਇੱਧਰ ਦੀ ਲੰਘ ਜਾਓ ਭੈਣੇ
ਮੈਂ ਨੀਵੀਂ ਪਾ ਕੇ ਧਰਤੀ ਦੀ ਮੈਪ ਬਣਾ ਕੇ ਦੇਤਾ ਮੈਂ ਕਿਹਾ ਇੱਥੇ ਵਗ ਜਾਊ ਫੋਟੋ ਖਿੱਚ ਕੇ ਲੈ
ਮਿਲਿਆ ਸਕਦਾ ਪੂਰਾ ਗੂਗਲ ਮੈਪ ਸਾਬਤਾ ਪਰ ਅੱਖ ਨਹੀਂ ਪੱਟ ਕੇ ਦੇਖੀ ਕੁੜੀ ਕਣੀ ਵੀ ਕੌਣ ਸੀ।
ਹਾਂ ਜਮਾ ਵੀ ਨਹੀਂ
ਕਿਉਂ ਯਾਰ ਜਦੋਂ ਹੈਗੀ ਇੱਕ।
ਹੂੰ ਹੈਗੀ ਆ
ਨਾ ਯਾਰ ਸਹੀ ਗੱਲ ਆ ਬਾਈ। ਬਹੁਤ ਘੱਟ ਬੰਦੇ ਨੇ ਅੱਜ ਕੱਲ ਦੁਨੀਆ 'ਚ ਇਹੋ ਜਿਹੇ
ਤੂੰ ਤੂੰ ਕੀ ਕਹਿ ਰਿਹਾ ਸੀ?
ਕਿਵੇਂ
ਪਤਾ ਨਹੀਂ ਲੋਇਲ ਸੀ ਮੈਂ ਜਿਹਦੇ ਨਾਲ ਪਤਾ ਨਹੀਂ ਕੀ।
ਉਹ ਤਾਂ ਛੱਡ ਉਹ ਤਾਂ ਚੈਪਟਰ ਕਲੋਜ਼ ਹੈ।
ਕਦੋਂ ਕਰਿਆ?
ਲੀਵ it
ਇਹ ਮੈਂ ਤਾਂ ਇਹ ਭੈਣ ਨੂੰ ਕਿਹੜਾ ਮੈਂ ਇੱਥੋਂ ਹੀ ਨਹੀਂ ਟਿਕਣ ਦਿੰਦੇ ਕੋਈ ਕਹਿੰਦਾ ਮੇਰਾ ਬਣਾ ਇਹਦੇ ਮੋਢੇ ਦੀ ਜਾਂਦਾ ਇੱਕ ਪੰਜ ਉਂਗਲ
ਲੈ ਕੀ ਲੱਭ ਰਿਹਾ ਹੁਣ ਤੂੰ? ਤੂੰ ਕੀ ਲੱਭ ਰਿਹਾ?
ਜ਼ੋਰ ਪੈ ਗਿਆ।
ਜ਼ੋਰ ਕਾਹਨੂੰ ਪੈ ਗਿਆ? ਗਡਾਸੀ ਲੱਭ ਰਿਹਾ ਇਹ।
ਦਿਲ ਤੇ ਲਾਲੀਆ ਮਨਾਲੀ ਜਿਹੀ ਲੱਗਦੀ। ਓਏ ਉਹ ਫੋਟੋ ਜੀ ਪਈ ਨਹੀਂ ਗੀ। ਨਹੀਂ ਪਾਈ ਆ ਯਾਰ ਮੈਨੇ।
ਹੂੰ ਹੂੰ। ਚੱਲ ਓਏ ਠੋਕਾ ਲਾ। ਠੋਕਾ ਲਾ। ਡਨ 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 ਡਨ।
ਨੀ ਪਾਇਆ ਲਹਿੰਗਾ ਸ਼ੀਸ਼ਿਆਂ ਵਾਲਾ।
ਅੱਗੇ।
ਇੱ-
ਤੂੰ ਸਾਰਾ ਪਟ ਸੁੱਟਿਆ ਪਟਿਆਲਾ।
ਇੱਥੇ ਆ ਜਾ ਇੱਥੇ।
ਨੀ ਮੁੰਡਾ ਮਰ ਜੂ ਮਰਬਿਆਂ ਵਾਲਾ। ਮੁੰਡਾ ਮਰ ਜੂ ਮਰਬਿਆਂ ਵਾਲਾ। ਦੇ ਜਾ ਚੱਕੇ ਹਾਣ ਦੀਏ। ਖੱਬੀ ਅੱਖ ਦੇ ਥੱਲੇ ਦਿਲ ਕਾਲਾ ਕਰਦਾ ਬਾਕੇ ਹਾਣ ਦੀਏ। ਖੱਬੀ ਅੱਖ ਦੇ ਥੱਲੇ ਦਿਲ ਕਾਲਾ ਕਰਦਾ ਬਾਕੇ ਹਾਣ ਦੀਏ।
ਕਿਆ ਬਾਤ ਹੁਣ ਕਰਾ ਦਈਏ ਮਾੜਾ ਜਿਹਾ। ਸਾਰੀ ਰਾਤ ਸੁਣਦਾ ਰਹਾ ਮੈਂ ਸੱਤੀ ਬਹਿ।